ਜਾ ਪਰ ਤੋਂ ਪਹੁੰਚੀਆਂ ਅੰਗਣਵਾੜੀ ਵਰਕਰਾਂ ਵੱਲੋਂ ਅੱਜ ਲੁਧਿਆਣਾ ਵਿਖੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਨਿਵਾਸ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਨ੍ਹਾਂ ਨੇ આરોਪ ਲਗਾਇਆ ਕਿ ਅੰਗਣਵਾੜੀ ਵਰਕਰਾਂ ਨੂੰ ਬੀਤੇ ਕਰੀਬ 50 ਸਾਲਾਂ ਤੋਂ ਅਨਿਆਏ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਨ੍ਹਾਂ ਨੇ આરોਪ ਲਗਾਇਆ ਹੈ ਕਿ ਉਨ੍ਹਾਂ ਨੂੰ ਬਹੁਤ ਹੀ ਘੱਟ ਮਾਣ ਪੱਤਾ ਮਿਲਦਾ ਹੈ ਇਸ ਤੋਂ ਇਲਾਵਾ ਹੋਰ ਸੁਵਿਧਾਵਾਂ ਦੀ ਵੀ ਭਾਰੀ ਘਾਟ ਹੈ ਹਾਲਾਤ ਇੰਨੇ ਮਾੜੇ ਨੇ ਕਿ ਕਈ ਪਾਰਟੀਆਂ ਸੱਤਾ ਵਿੱਚ ਆ ਚੁੱਕੀਆਂ ਨੇ ਲੇਕਿਨ ਉਹਨਾਂ ਦੀਆਂ ਸਮੱਸਿਆਵਾਂ ਦਾ ਕਿਸੇ ਨੇ ਵੀ ਹੱਲ ਨਹੀਂ ਕੀਤਾ। ਇਸ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਵੀ ਜੰਮ ਕੇ ਪੜਾਅ ਕੱਢੀ ਐ ਅਤੇ આરોਪ ਲਗਾਇਆ ਕਿ ਸੁਭਾ ਸਰਕਾਰ ਵੱਲੋਂ ਘਟਿਆ ਖਾਣ ਪੀਣ ਦੀ ਸਮੱਗਰੀ ਦੇ ਕਾਰਨ ਲੋਕ ਉਲਟਾ ਉਹਨਾਂ ਨਾਲ ਲੜਨ ਆਉਂਦੇ ਨੇ। ਉਹਨਾਂ ਨੇ ਸਪਸ਼ਟ ਕੀਤਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ। ਕਿ ਨਾਮ ਤੁਹਾਡਾ ਜੀ? ਗੁਰਅਮਰਦ ਕੌਰ। ਹਾਂਜੀ ਆਏ ਤੁਸੀਂ ਲਗਾਤਾਰ ਸੰਘਰਸ਼ ਕਰ ਰਹੇ ਤੁਹਾਡੀ ਮੰਗਾਂ ਕਿਉਂ ਨਹੀਂ ਮੰਨੀਆਂ ਜਾਂਦੀਆਂ? ਇਹ ਸਰਕਾਰ ਦੀ ਜੀ ਸਾਡੇ ਨਾਲ ਬਹੁਤ ਬੇਇਨਸਾਫੀ ਹੈ ਤੇ ਅਸੀਂ ਬਸ ਕਈ ਵਾਰ ਸੰਘਰਸ਼ ਕਰ ਚੁੱਕੇ ਆ ਕੇਂਦਰ ਸਰਕਾਰ ਦੇ ਦਿੱਲੀ ਸਰਕਾਰ ਤੱਕ ਵੀ ਅਸੀਂ ਪਹੁੰਚ ਕੀਤੀ ਆ ਪਰ ਪਤਾ ਨਹੀਂ ਤੀਜੀ ਵਾਰ ਮੋਦੀ ਸਰਕਾਰ ਬਣ ਚੁੱਕੀ ਹੈ ਤੇ ਸਾਡੀ ਬਿਲਕੁਲ ਵੀ ਇਹਨਾਂ ਨੇ ਆਵਾਜ਼ ਨਹੀਂ ਸੁਣੀ ਤੇ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਕਿ ਅੱਗੇ ਤੋਂ ਵੀ ਸੰਘਰਸ਼ ਜਾਰੀ ਰੱਖਾਂਗੇ ਅੱਜ ਦੇ ਦਿਨ ਸਾਡੀ ਜਿਹੜੀ ਆਈਸੀਡੀਐਸ ਦੀ ਸਕੀਮ ਜਿਹੜੀ ਸ਼ੁਰੂ ਹੋਈ ਸੀਗੀ ਤੇ ਸਾਨੂੰ ਲਗਭਗ 49 ਸਾਲ ਹੋ ਗਏ ਅੱਧੀ ਸਦੀ ਬੀਤ ਗਈ ਹੈ ਪਰ ਅਸੀਂ ਉੱਥੇ ਦੇ ਉੱਥੇ ਹੀ ਆ ਤੇ ਮੰਗਾਈ ਕਿੰਨੀ ਜ਼ੋਰ ਫੜ ਗਈ ਆ ਤੇ ਸਾਡਾ ਮਾਨ ਪੱਤਾ ਇਹ ਬਿਲਕੁਲ ਵੀ ਸਾਡਾ ਬਾਣ ਪੱਤਾ ਨਹੀਂ ਵਧਾਇਆ ਇਹਨਾਂ ਨੇ ਕਿੰਨਾ ਮਾਨ ਪੱਤਾ ਤੁਹਾਨੂੰ ਮਿਲ ਰਿਹਾ ਹੈ ਤੇ ਜ਼ਰੂਰਤ ਕੀ ਚੀਜ਼ ਦੀ ਹੈ ਸਾਡਾ ਬਾਣ ਪੱਤਾ ਵਰਕਰ ਦਾ 4500 ਰੁਪਏ ਤੇ ਹੈਲਪਰ ਨੂੰ ਸੋ ਪਿਆਰ ਪਏ ਮਿਲ ਰਿਹਾ ਤੇ ਜ਼ਰੂਰਤਾਂ ਦੇ ਦੇਖੋ ਹਰੇਕ ਚੀਜ਼ ਦੀ ਜ਼ਰੂਰਤ ਆ ਖਾਣ ਲਈ ਵੀ ਪੇਟ ਮੰਗਦਾ ਤੇ ਹੋਰ ਵੀ ਸਾਡੇ ਬੱਚਿਆਂ ਦੇ ਜਿਹੜੇ ਫੀਸਾ ਵਗੈਰਾ ਨੇ ਕਿੰਨਾ ਸਾਡੂ ਕੰਮ ਹੈ ਤੇ ਜ਼ਰੂਰਤਾਂ ਹਰੇਕ ਇਨਸਾਨ ਨੂੰ ਆ ਤਾਂ ਹੀ ਅਸੀਂ ਇਸ ਜੌਬ ਦੇ ਵਿੱਚ ਆਏ ਆ ਜੇ ਸਾਨੂੰ ਜ਼ਰੂਰਤ ਆ ਤੋ ਨਾ ਤਾਂ ਇਹਨਾਂ ਬਾਕੀ ਸੁਬੇ ਵਿੱਚ ਵੀ ਕਈ ਜਗ੍ਹਾ ਫੈਸਿਲਿਟੀ ਤੁਹਾਨੂੰ ਵੱਧ ਮਿਲਦੀ ਹੈ ਤੁਹਾਡੇ ਨਾਲ ਦੇ ਇਹਨਾਂ ਨੂੰ ਤੁਹਾਨੂੰ ਕੋ ਘੱਟ ਮਿਲਦੀ ਹੈ ਇਹ ਇਹ ਜੀ ਸਾਨੂੰ ਪੰਜਾਬ ਸਰਕਾਰ ਦਾ ਵੀ ਇਹਦੇ ਵਿੱਚ ਰੋਲ ਆ ਕੇ ਪੰਜਾਬ ਸਰਕਾਰ ਸਾਡੇ ਨਾਲ ਮਤਰੀ ਮਾਂ ਵਾਲਾ ਸਲੂਕ ਕਰ ਰਹੀ ਆ ਇਹਨਾਂ ਨੇ ਜਦੋਂ ਇਹ ਆਏ ਸੀ ਸੱਤਾ ਦੇ ਵਿੱਚ ਸਾਨੂੰ ਕਿਹਾ ਸੀ ਦੁੱਗਣਾ ਅਸੀਂ ਮਾਨ ਪੱਤਾ ਕਰਾਂਗੇ ਪਰ ਅੱਜ ਤੱਕ ਇਹਨਾਂ ਨੇ ਸਾਡੀ ਬਿਲਕੁਲ ਵੀ ਮਾਨ ਸਰਕਾਰ ਨੇ ਗੱਲ ਨਹੀਂ ਸੁਣੀ ਤੇ ਜਿਹੜਾ ਸਾਨੂੰ ਰਾਸ਼ਣਾ ਗਣਵਾੜੀ ਦੇ ਵਿੱਚ ਆ ਰਿਹਾ ਵਾ ਉਹ ਇਨਾ ਕਟਿਆ ਰਿਹਾ ਅਸੀਂ ਬਾਰ ਬਾਰ ਮੀਟਿੰਗਾਂ ਕਰ ਰਹੇ ਆ ਬਾਰ ਬਾਰ ਅਸੀਂ ਵਿਚਾਰ ਚ ਕਰ ਰਹੇ ਆ ਪਰ ਕਦੇ ਵੀ ਸਾਨੂੰ ਸਾਡੀ ਜਿਹੜੀ ਗੱਲ ਸੁਣਵਾਈ ਨਹੀਂ ਹੁੰਦੀ ਅਸੀਂ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਜਿਹੜਾ ਇਹ ਘਟਾਲਾ ਵਾਹੀ ਦੀ ਹਾਂਜੀ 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 ਮੈਮ ਆਪਣਾ ਨਾਮ ਜੀ ਮੈਂ ਜੀ ਗੁਰਮੀਤ ਕੌਰ ਹਾਲ ਪੰਜਾਬ ਅੰਗਨwadi ਮੁਲਾਜ਼ਮ ਜੂਨੀਅਨ ਦੀ ਜਨਰ ਸਕੱਤਰ ਅੱਜ ਪ੍ਰਦਰਸ਼ਨ ਕਿੱਥੇ ਜਾ ਰਿਹਾ ਹੈ ਕਿੱਥੇ ਕਿੱਥੇ ਜਾ ਰਿਹਾ ਹੈ ਤੇ ਕਿਉਂ ਕਿੱਥੇ ਹੈ ਅੱਜ ਅਸੀਂ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਆਇਆ ਸਾਡੇ ਕੇਂਦਰੀ ਮੰਤਰੀ ਅਤੇ ਰਵਨੀਤ ਸਿੰਘ ਬਿੱਟੂ ਜੀ ਦੇ ਘਰ ਦੇ ਅੱਗੇ ਰੋਜ਼ ਪ੍ਰਦਰਸ਼ਨ ਕਰਨ ਦੇ ਲਈ ਤਾਂ ਜੋ ਅਸੀਂ ਆਪਣੀ ਆਵਾਜ਼ ਕੇਂਦਰ ਸਰਕਾਰ ਤੱਕ ਪਹੁੰਚਾ ਸਕੀਏ ਕਿ ਸਾਡੀ ਜਿਹੜੀ ਆਈਸੀਡੀਐਸ ਸਕੀਮ ਨੂੰ ਅੱਜ 49 ਸਾਲ ਪੂਰੇ ਹੋ ਚੁੱਕੇ ਆਂ ਔਰ ਪੰਜਾਵਾ ਸਾਲ ਸ਼ੁਰੂ ਹੋ ਗਿਆ ਹੈ ਪਰ ਸਾਨੂੰ ਮਹਿਜ਼ ਸਿਰਫ ਵਰਕਰ ਨੂੰ 4500 ਰੁਪਿਆ ਅਤੇ ਹੈਲਪਰ ਨੂੰ 2250 ਰੁਪਿਆ ਦਿੱਤਾ ਜਾ ਰਿਹਾ ਜੋ ਕਿ ਪਿਛਲੇ 7-8 ਸਾਲ ਤੋਂ 1 ਰੁਪਿਆ ਵੀ ਨਹੀਂ ਵਧਾਇਆ ਗਿਆ ਤੇ ਅਸੀਂ ਅੱਜ ਇੱਥੇ ਇਹਨਾਂ ਕੋਲੇ ਮੰਗ ਲੈ ਕੇ ਆਇਆ ਕਿ ਸਾਡੇ ਮਾਨ ਪੱਤੇ ਵਿੱਚ ਵਾਧਾ ਕੀਤਾ ਜਾਵੇ ਔਰ ਸਾਡੀਆਂ ਜਿਹੜੀਆਂ ਬਾਕੀ ਮੰਗਾਂ ਨੇ ਸਾਡੀ ਪੰਜਾਬ ਸਰਕਾਰ ਜਿਹੜੀ ਕਿ ਸਾਨੂੰ ਘਟਿਆ ਰਾਸ਼ਨ ਸਾਡੇ ਲਾਭਪਾਤਰੀਆਂ ਨੂੰ ਸਪਲਾਈ ਕਰ ਰਹੀ ਹੈ ਉਦੀ ਮੇਰ ਪੱਖ ਜਾਂਚ ਕਰਵਾਈ ਜਾਵੇ ਔਰ ਸਾਨੂੰ ਜਿਹੜਾ ਸਹੀ ਰਾਸ਼ਨ ਮੁਹੱਈਆ ਕਰਾਇਆ ਜਾਵੇ ਸਾਡਾ ਜਿਹੜੇ ਆਂਗਣਵਾੜੀ ਕੇਂਦਰਾਂ ਦੀ ਹਾਲਤ ਜਿਹੜੀ ਹੈ ਉਹ ਸੁਧਾਰੀ ਜਾਵੇ ਇਹ ਮੰਗਾਂ ਲੈ ਕੇ ਅਸੀਂ ਇੱਥੇ ਅੱਜ ਪਹੁੰਚੇ ਆ ਜੀ ਕਿੰਨੇ ਤੁਹਾਡੇ ਸਾਥੀ ਇੱਥੇ ਆਏ ਨੇ ਅੱਜ はい ਸਾਡੀ ਵੱਖ-ਵੱਖ ਜ਼ਿਲ੍ਹਿਆਂ ਤੋਂ ਸੈਂਕੜੇ ਸਾਥੀ ਇੱਥੇ ਪਹੁੰਚੇ ਆਂਗਣਵਾੜੀ ਫੈਡਰੇਸ਼ਨ ਤੇ ਹੁਣ ਅਗਲੀ ਕੀ ਤੁਹਾਡੀ ਕਾਰਵਾਈ ਰਹੇਗੀ ਅਸੀਂ ਅੱਜ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਆਪਣੇ ਕੈਬਨਿਟ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਰਾਹੀਂ ਮੰਗ ਪੱਤਰ ਦੇਣਾ ਹੈ ਬਾਕੀ ਜਿਸ ਤਰ੍ਹਾਂ ਵੀ ਸਾਡੀ ਸੂਬਾ ਕਮੇਟੀ ਫੈਸਲਾ ਕਰੇਗੀ ਅਸੀਂ ਆਪਣਾ ਸੰਘਰਸ਼ ਉਸ